ਵਾਹ ਵਾਹ। ਮੈਂ ਨਹੀਂ ਗਾਉਣਾ ਜੇ ਰੌਲਾ ਪਾਉਣਾ ਤੇ। ਹਾਂ, ਲਾ ਦੇ ਲਾ।
ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਯਾਰ, ਐਦਾਂ ਆਨੰਦ ਆਣਾ ਹੀ ਨਹੀਂ ਮਿਲੇ ਜੇ ਤੁਸੀਂ ਐਦਾਂ ਖੜੇ ਐਦਾਂ ਕਰੋਗੇ ਯਾਰ। ਪ੍ਰਬੰਧਕ ਕਮੇਟੀ ਵੱਲੋਂ ਇਹ ਬੇਨਤੀ, ਹੱਥ ਜੋੜ ਕੇ ਯਾਰ, ਤੁਹਾਡਾ ਆਪਣਾ ਮੇਲਾ ਹੈ। ਉਹ ਵੀ ਆਏ ਨੇ, ਉਹ ਵੀ ਜਾ ਕੇ ਗੱਲ ਕਰਨ ਵੀ ਕਿਤੇ ਗਏ ਸੀ ਗਾਣ ਯਾਰ, ਬੜਾ ਚੰਗਾ, ਬੜਾ ਪਿਆਰ ਸਤਿਕਾਰ ਮਿਲਿਆ। ਜੇ ਤੁਸੀਂ ਐ ਕਰੋਗੇ ਫਿਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਭਰਾ ਯਾਰ ਬਹਿ ਜਾਓ, ਤੁਸੀਂ ਆਪਣੇ ਭਰਾਓ ਸਾਰੇ ਯਾਰ ਬਹਿ ਜਾਓ ਯਾਰ, ਬੇਨਤੀ ਹੈ।
ਇੱਕ ਛੋਟੀ ਜਿਹੀ ਵੀਰਾਂ ਕੀ ਗੁਜ਼ਾਰਿਸ਼ ਹੈ, ਜੇ ਤਾਂ ਤੁਸੀਂ ਬੈਠ ਕੇ ਸੁਣ ਸਕਦੇ ਹੋ ਤੇ ਠੀਕ ਹੈ, ਨਹੀਂ ਤਾਂ ਆਪਾਂ ਹਾਂ ਪ੍ਰੋਗਰਾਮ ਓਕੇ, ਕਿਉਂਕਿ ਕਾਲੇ ਜੀ ਦਾ ਹੁਕਮ ਹੈ ਵੀ ਅਸੀਂ ਪੇਮੈਂਟ ਦਈਏ ਤੇ ਉਹ ਜਾਣ ਫਿਰ, ਸਿੱਧੀ ਜੀ ਗੱਲ ਹੈ। ਤੇ ਜੇ ਤੁਸੀਂ ਰੋਲਾ ਪਾਉਣਾ ਯਾਰ ਸੁਣਦੇ ਨਹੀਂ, ਐਡੇ ਰਿਸਪੈਕਟਡ ਬੰਦੇ ਹੋ, ਇੰਨੇ ਪਿਆਰ ਕਰਨ ਵਾਲੇ ਬੰਦੇ ਹੋ, ਪਤਾ ਲੱਗੇ ਉਹਨਾਂ ਨੂੰ ਵੀ ਅਸੀਂ ਘਾਟੀ ਮੱਲੇ ਗਏ ਸੀ ਸ਼ਹਿਨਸ਼ਾਹ ਵਾਲੀ ਸਰਕਾਰ ਦੇ ਦਰਬਾਰ ਤੇ, ਤੇ ਮੁੰਡਿਆਂ ਨੇ ਸੁਣਿਆ ਹੀ ਨਹੀਂ, ਚੰਗਾ ਨਹੀਂ ਲੱਗਦਾ। ਇੱਕ ਵਾਰੀ ਸ਼ਹਿਨਸ਼ਾਹ ਵਾਲੀ ਸਰਕਾਰ ਦਾ ਨਾਮ ਲਓ ਤੇ ਉੱਥੇ ਹੀ ਬਹਿ ਜਾਓ ਜਿੱਥੇ ਖੜੇ ਹੋ। ਲਾਓ ਜੈਕਾਰਾ ਦੋਨੋਂ ਹੱਥ ਉੱਪਰ ਕਰਕੇ ਬਿਲਕੁਲ ਸਿੱਧੇ, ਜਿਨ੍ਹਾਂ ਕੋਲ ਹੈ ਜ਼ਰੂਰ ਕਰਨਗੇ। ਜੈਕਾਰਾ ਸ਼ਹਿਨਸ਼ਾਹ ਵਾਲੀ ਸਰਕਾਰ ਜੀ ਦਾ। ਰੋਲਾ ਪਾਏ ਤੋਂ ਬਗੈਰ ਸੁਣੋ, ਆਓ ਜੀ।
ਮੈਂ ਪੱਲੇ ਬੰਨ ਲਈ ਗੱਲ ਉਹਦੀ, ਗੱਲ ਉਹਦੀ ਹਾਏ, ਇੱਕ ਜੋਗੀ ਸੀ ਮੁੜ ਮੁੜ ਕਹਿੰਦਾ, ਉਹ ਬਸ ਉਹਦਾ ਇਸ਼ਕ ਕਬੂਲ ਹੋ ਹਾਏ, ਜਿਹਨੂੰ ਯਾਰ ਵਿੱਚੋਂ ਰੱਬ ਦਿਸ ਪੈਂਦਾ, ਜਿਹਨੂੰ ਯਾਰ ਵਿੱਚੋਂ ਰੱਬ ਦਿਸ ਪੈਂਦਾ। ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ। ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ। ਇਹ ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ, ਯਾਰ ਵੱਲ ਜਾਵਾਂ ਤੇ ਉਹ ਸਿੱਧੇ ਮੂੰਹ ਬੁਲਾਉਂਦਾ ਨਹੀਂ, ਰੱਬ ਵੱਲ ਜਾਵਾਂ ਤੇ ਉਹ ਸਾਹਮਣੇ ਵੀ ਆਉਂਦਾ ਨਹੀਂ। ਇਹ ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ, ਦੋਵਾਂ ਵਿੱਚੋਂ ਕੋਈ ਮੈਨੂੰ ਡੁੱਬਦਾ ਨਾ ਤਾਰਦਾ। ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ। ਇਹ ਯਾਰ ਨੇ ਵੀ ਉਂਝ ਤੇ ਅਖੀਰ ਕਰ ਛੱਡੀ ਏ, ਯਾਰ ਨੇ ਵੀ ਉਂਝ ਤੇ ਅਖੀਰ ਕਰ ਛੱਡੀ, ਰਹਿੰਦੀ ਸੀ ਉਹ ਜਿਹੜੀ ਤਕਦੀਰ ਕਰ ਛੱਡੀ। ਉਹ ਕਿਹਦੇ ਕੋਲੋਂ ਮੰਗਾ ਦਾਰੂ ਦਿਲ ਦੇ ਕਰਾਰ ਦਾ, ਕਿਹਦੇ ਕੋਲੋਂ ਮੰਗਾ ਦਾਰੂ ਦਿਲ ਦੇ ਕਰਾਰ ਦਾ। ਕਿਹੜੇ ਘਰ ਜਾਵਾਂ ਇਹੋ ਖੜਾ ਮੈਂ ਵਿਚਾਰਦਾ, ਇੱਕ ਘਰ ਰੱਬ ਦਾ ਤੇ ਦੂਜਾ ਘਰ ਯਾਰ। ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਹੈ, ਉਹ ਕੋਈ ਦਿਲ ਨੂੰ ਪੁੱਛਦਾ ਨਹੀਂ, ਦੌਲਤ ਹੀ ਪਿਆਰੀ ਹੈ। ਜੋ ਆਪਣਾ ਲੱਗਦਾ ਹੈ ਉਹੀ ਤਾਂ ਠੱਗਦਾ ਏ, ਜੋ ਆਪਣਾ ਲੱਗਦਾ ਹੈ ਉਹੀ ਤਾਂ ਠੱਗਦਾ ਏ। ਮੇਰਾ ਓ ਕਹਿਣਾ ਏ, ਬਚ ਬਚ ਕੇ ਰਹਿਣਾ ਏ। ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਹੈ। ਮੈਨੂੰ ਬਹੁਤਾ ਨਾ ਸਮਝਾਓ ਤੁਸੀਂ, ਐਵੇਂ ਚੱਕਰਾਂ ਵਿੱਚ ਨਾ ਪਾਓ ਤੁਸੀਂ। ਮੈਨੂੰ ਬਹੁਤਾ ਨਾ ਸਮਝਾਓ ਤੁਸੀਂ, ਮੇਰੇ ਲਈ ਹੁਣ ਕੋਈ ਹੋਰ ਨਹੀਂ। ਮੇਰੇ ਲਈ ਹੁਣ ਕੋਈ ਹੋਰ ਨਹੀਂ, ਇਹ ਪਿਆਰ ਹੀ ਖੁਦਾ ਹੈ। ਮੈਂ ਯਾਰ ਦਾ ਦੀਵਾਨਾ, ਮੈਂ ਯਾਰ ਹੀ ਖੁਦਾ, ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ, ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ, ਮੇਰਾ ਯਾਰ ਹੀ ਖੁਦਾ। ਦਿਲ ਦੇ ਸੌਦੇ ਨੇ ਸੱਜਣੋ, ਜੋ ਹੋਇਆ ਬਿਨ ਵੀ ਹੋ ਜਾਂਦੇ। ਸੱਚੇ ਰਹੇ ਨੇ ਜੋ ਦਿਲ ਨੂੰ ਦਿਲ ਨਾਲ ਜੋੜ ਦੇਵੇ, ਉਹ ਹੀ ਖੁਦਾ ਹੈ। ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ, ਮੇਰਾ ਯਾਰ ਹੀ। ਦੁਨੀਆ ਜਿਸ ਨੂੰ ਠੁਕਰਾਉਂਦੀ ਏ, ਉਹ ਦੁਨੀਆ ਜਿਸ ਨੂੰ ਠੁਕਰਾਉਂਦੀ ਏ, ਉਹੀ ਤਾਂ ਤਾਰੇ ਦੁਨੀਆ ਨੂੰ। ਨਾ ਸਮਝੇ ਰਮਜ਼ਾਂ ਇਸ਼ਕ ਦੀਆਂ, ਹੋ ਗੱਲ ਇਹੀ ਮਾਰੇ ਦੁਨੀਆ ਨੂੰ। ਦੁਨੀਆ ਜਿਸ ਨੂੰ ਠੁਕਰਾਉਂਦੀ ਏ, ਦੁਨੀਆ ਜਿਸ ਨੂੰ ਠੁਕਰਾਉਂਦੀ ਏ, ਦੁਨੀਆ ਜਿਸ ਨੂੰ ਠੁਕਰਾਉਂਦੀ ਏ, ਉਹੀ ਤਾਂ ਤਾਰੇ ਦੁਨੀਆ ਨੂੰ, ਉਹੀ ਤਾਂ ਤਾਰੇ ਦੁਨੀਆ ਨੂੰ, ਉਹੀ ਦੁਨੀਆ ਨੂੰ, ਉਹੀ ਤਾਂ ਤਾਰੇ ਦੁਨੀਆ ਨੂੰ। ਨਾ ਸਮਝੇ ਰਮਜ਼ਾਂ ਇਸ਼ਕ ਦੀਆਂ, ਨਾ ਸਮਝੇ ਰਮਜ਼ਾਂ ਇਸ਼ਕ ਦੀਆਂ, ਨਾ ਸਮਝੇ ਰਮਜ਼ਾਂ ਇਸ਼ਕ ਦੀਆਂ, ਨਾ ਸਮਝੇ ਰਮਜ਼ਾਂ ਇਸ਼ਕ ਦੀਆਂ। ਗੱਲ ਇਹੀ ਮਾਰੇ ਦੁਨੀਆ ਨੂੰ, ਗੱਲ ਇਹੀ ਮਾਰੇ ਛੱਡੋ ਸਮੇਂ ਦੀਆਂ ਸਰਕਾਰਾਂ ਨੂੰ, ਮੇਰੀ ਸਰਕਾਰ ਹੀ ਖੁਦਾ ਹੈ। ਯਾਰ ਦਾ ਮੇਰਾ ਯਾਰ ਹੀ ਖੁਦਾ।